ਲੁਧਿਆਣਾ ਦੇ ਹਲਕਾ ਪੂਰਬੀ ਦੇ ਵਿੱਚ ਜਿਹੜਾ ਸਕੂਲ ਖੁੱਲਿਆ, ਸਕੂਲ ਆਫ ਐਮੀਨੈਂਸ, ਉਸ ਦਾ ਜਿਹੜਾ ਕਿਤੇ ਨਾ ਕਿਤੇ ਵਿਰੋਧ ਸ਼ੁਰੂ ਹੋ ਗਿਆ। ਕਾਂਗਰਸੀ ਕਹਿ ਰਹੇ ਨੇ ਕਿ ਇਹ ਸਕੂਲ ਜਿਹੜਾ ਵਾ ਅਸੀਂ ਬਣਾਇਆ, ਕਿ ਅਗਰ ਕਾਂਗਰਸ ਨੇ ਬਣਾਇਆ ਤੇ ਕਾਂਗਰਸੀ ਸਰਕਾਰ ਰਹੀ ਨਹੀਂ, ਤੇ ਕਾਂਗਰਸ ਕਿਤੇ ਨਾ ਕਿਤੇ ਸ਼ੋਹਰਤ ਲੈ ਰਹੀ ਹੈ ਜਾਂ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਕੋਈ ਫਾਇਦਾ ਚੱਕਣ ਦੀ ਗੱਲ ਕਰ ਰਹੀ ਹੈ। ਬਿੱਟੂ ਸਾਹਿਬ ਕਹਿ ਰਹੇ ਕਿ ਮੈਨੂੰ ਨਜ਼ਰਬੰਦ ਕਰ ਦਿੱਤਾ ਗਿਆ, ਜਿਹੜੇ ਲੋਕਾਂ ਦੇ ਲਈ ਅਸੀਂ ਕੰਮ ਕੀਤੇ ਸੀਗੇ ਉਹ ਕੰਮ ਅਸੀਂ ਲੋਕਾਂ ਨੂੰ ਜੱਗ ਜ਼ਾਹਿਰ ਦਿਖਾਣੇ ਨੇ। ਪੰਜ ਸਾਲ ਐਮਪੀ ਰਹੇ ਹੋ, ਐਮਪੀ ਦੀ ਚੋਣਾਂ ਆ ਗਈਆਂ ਤੇ ਤੁਸੀਂ ਹੁਣ ਜਦੋਂ ਬਿਗਲ ਵੱਜਣਾ ਉਸ ਤੋਂ ਪਹਿਲੇ ਹੀ ਤੁਸੀਂ ਕਹਿਣਾ ਸ਼ੁਰੂ ਕਰਤਾ ਕਿ ਲੋਕਾਂ ਨੂੰ ਕੰਮ ਦਿਖਾਣੇ। ਐਮਪੀ ਸਾਹਿਬ, ਫਿਰ ਤੁਸੀਂ ਸਾਢੇ ਚਾਰ ਸਾਲ ਗਏ ਕਿੱਥੇ ਸੀਗੇ? Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ ਲੁਧਿਆਣਾ ਦੇ ਹਲਕਾ ਪੂਰਬੀ ਦੇ ਵਿੱਚ ਜਿਹੜਾ ਸਕੂਲ ਖੁੱਲਿਆ, ਸਕੂਲ ਆਫ ਐਮੀਨੈਂਸ, ਉਸ ਦਾ ਜਿਹੜਾ ਕਿਤੇ ਨਾ ਕਿਤੇ ਵਿਰੋਧ ਸ਼ੁਰੂ ਹੋ ਗਿਆ। ਵਿਰੋਧ ਕੀ ਸ਼ੁਰੂ ਹੋ ਗਿਆ ਕਿ ਉੱਥੇ ਅੱਜ ਨੂੰ ਜਿਹੜਾ ਕਾਂਗਰਸ ਪਾਰਟੀ ਦੇ ਜਿਹੜੇ ਨੇ ਪ੍ਰਧਾਨ, ਜਿਹੜੇ ਗੱਲ ਕੀਤੀ ਐਮਪੀ ਜਿਹੜੇ ਨੇ ਰਣਵੀਰ ਸਿੰਘ ਬਿੱਟੂ ਤੇ ਕਾਂਗਰਸ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ, ਬਾਕੀ ਕਾਂਗਰਸ ਜਿਹੜੀ ਹੈਗੀ ਹੈ, ਉਹਨਾਂ ਨੇ ਇੱਥੇ ਪਹੁੰਚਣਾ ਸੀ ਉਹਦਾ ਉਦਘਾਟਨ ਕਰਨ ਵਾਸਤੇ। ਲੇਕਿਨ ਕਾਂਗਰਸੀ ਕਹਿ ਰਹੇ ਨੇ ਕਿ ਇਹ ਸਕੂਲ ਜਿਹੜਾ ਵਾ ਅਸੀਂ ਬਣਾਇਆ, ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਇਸ ਸਕੂਲ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਇਸ ਸਕੂਲ ਦੀਆਂ ਉਹ ਤਸਵੀਰਾਂ ਨੇ ਜੋ ਖੂਬਸੂਰਤ ਤਸਵੀਰ ਤੁਹਾਨੂੰ ਜਿਹੜੇ ਸਕੂਲ ਦੀ ਦਿਖਾਈ ਜਾ ਰਹੀ ਹੈ, ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਬਿਲਕੁਲ ਹੀ ਬਹੁਤ ਵਧੀਆ ਇੱਕ ਪੋਸਟਰ ਲੱਗਿਆ, ਉਧਰ ਭਗਤ ਸਿੰਘ ਜੀ ਦਾ ਪੋਸਟਰ ਲੱਗਾ। ਲੇਕਿਨ ਇਹ ਸਕੂਲ ਹੈ ਜਿਹਦੀ ਜਿਹਦੀ ਇੱਕ ਗੱਲ ਕੀਤੀ ਜਾਵੇ ਤੇ ਸਕੂਲ ਦੀ ਜੋ ਕਲਾਸਿਸ, ਜੋ ਰੂਮ ਜਿਹੜੇ ਹੈਗੇ ਨੇ, ਉਹ ਸਕੂਲ ਦੇ ਰੂਮ ਜਿਹੜੇ ਨੇ ਉਹ ਅਲੱਗ ਚੀਜ਼ ਹੀ ਦਿਖਾਉਂਦੇ ਨੇ ਕਿ ਬੱਚਿਆਂ ਦੀ ਐਡਵਾਂਸ ਟੈਕਨੋਲੋਜੀ ਜਿਹੜੀ ਹੈਗੀ ਹੈ, ਆਮ ਆਦਮੀ ਪਾਰਟੀ ਜਿਹੜੀ ਇਸ ਸਕੂਲ ਨੂੰ ਲੈ ਕੇ ਆਈ ਹੈ, ਲੈ ਕੇ ਉਦਘਾਟਨ ਜਿਹੜਾ ਇਸ ਈਅਰ ਦੇ ਵਿੱਚ ਕੀਤਾ, ਤਿੰਨ ਮਾਰਚ ਨੂੰ ਇਹਦਾ ਉਦਘਾਟਨ ਕੀਤਾ ਗਿਆ ਸੀਗਾ। ਲੇਕਿਨ ਇਹ ਸਕੂਲ ਆਪਣੇ ਆਪ ਦੇ ਵਿੱਚ ਇੱਕ ਕਾਫੀ ਐਡਵਾਂਸ ਸਕੂਲ ਹੈ, ਕਿਉਂਕਿ ਇਹਦੇ ਵਿੱਚ ਹਰ ਕੰਪਿਊਟਰ ਅਵੇਲੇਬਲ ਹੋਣਗੇ, ਬੱਚਿਆਂ ਦੀ ਐਜੂਕੇਸ਼ਨ ਵਧੀਆ ਹੋਊਗੀ। ਲੇਕਿਨ ਜਦੋਂ ਪਤਾ ਲੱਗਿਆ ਕਿ ਕਾਂਗਰਸੀ ਜਿਹੜੇ ਨੇ ਇੱਥੇ ਆ ਰਹੇ ਨੇ, ਲੇਕਿਨ ਪੁਲਿਸ ਨੇ ਪੂਰੀ ਦੀ ਪੂਰੀ ਬੈਰੀਕੇਡਿੰਗ ਕੀਤੀ ਹੋਈ ਹੈ ਕਿ ਕੋਈ ਵੀ ਅਣਸੁਖਾਵੀਂ ਘਟਨਾ ਹੋਵੇ, ਲਾਅ ਐਂਡ ਆਰਡਰ ਬਿਲਕੁਲ ਖਰਾਬ ਨਾ ਹੋਵੇ। ਲੇਕਿਨ ਦੂਜੀ ਸਾਈਡ ਤੇ ਗੱਲ ਕੀਤੀ, ਦੂਜੀ ਸਾਈਡ ਤੇ ਵੀ ਬੈਰੀਕੇਡਿੰਗ ਹੈ। ਲੇਕਿਨ ਇਹਦੇ ਵਿੱਚ ਆ ਜਾਂਦਾ ਸਵਾਲ ਕਿ ਆਖਰ ਪੰਜ ਸਾਲ ਜਦੋਂ ਕਾਂਗਰਸੀਆਂ ਨੇ, ਐਮਪੀ ਬਿੱਟੂ ਸਾਹਿਬ, ਜਦੋਂ ਪੰਜ ਸਾਲ ਤੁਸੀਂ ਸਰਕਾਰ ਦੇ ਵਿੱਚ ਸੀਗੇ ਤੇ ਜਦੋਂ ਸਰਕਾਰ ਚਲੀ ਗਈ, ਜਦੋਂ ਇਲੈਕਸ਼ਨ ਆ ਗਏ ਤਾਂ ਵਿਧਾਨ ਸਭਾ ਚੋਣਾਂ ਜਦੋਂ ਹਾਰ ਗਏ, ਤਾਂ ਉਸ ਤੋਂ ਬਾਅਦ ਚੋਣਾਂ ਹਾਰਨ ਤੋਂ ਬਾਅਦ ਬਿੱਟੂ ਸਾਹਿਬ ਸਰਗਰਮ ਹੋ ਗਏ ਜਦੋਂ ਐਮਪੀ ਦੇ ਇਲੈਕਸ਼ਨ ਆ ਗਏ। ਲੇਕਿਨ ਤਲਵਾਰ ਸਾਹਿਬ ਜਿਹੜੇ ਨੇ ਉਹਨਾਂ ਨੇ ਇਹਦਾ ਵਿਰੋਧ ਵੀ ਕੀਤਾ ਸੀਗਾ, ਉਹਨਾਂ ਨੇ ਆ ਵੀ ਗੱਲ ਕੀਤੀ ਸੀਗੀ ਜਦੋਂ ਉਹਨਾਂ ਨੇ ਸੰਨਿਆਸ ਲੈ ਲਿਆ ਸੀਗਾ ਕਿ ਉਸ ਤੋਂ ਉਹਨਾਂ ਦੇ ਕਹਿਣ ਦੇ ਮੁਤਾਬਿਕ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵਿਧਾਇਕ ਨੇ ਆ ਕਿਹਾ ਸੀਗਾ ਕਿ ਘਰੇ ਬੈਠਣ ਦੀ ਜ਼ਰੂਰਤ ਨਹੀਂ ਹੈ, ਕਿ ਇਕੱਠੇ ਮਿਲ ਕੇ ਕੰਮ ਕਰਦੇ ਆ। ਉਸ ਤੋਂ ਬਾਅਦ ਸੰਜੇ ਤਲਵਾਰ ਜਿਹੜੇ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਕਾਂਗਰਸ ਕਮੇਟੀ ਨੇ ਉਹ ਬਾਹਰ ਆਏ ਸੀਗੇ। ਲੇਕਿਨ ਉਹਨਾਂ ਦਾ ਆ ਸੀਗਾ ਕਿ ਮੈਨੂੰ ਵੀ ਸਕੂਲ ਦਾ ਜਦੋਂ ਮੈਂ ਬਣਾਇਆ ਸੀਗਾ, ਸਰਕਾਰ ਦਾ ਪੈਸਾ ਲੱਗਾ ਸੀਗਾ, ਇਹ ਸਕੂਲ ਬਣਿਆ ਸੀਗਾ, ਉਸ ਤੇ ਉਦਘਾਟਨ ਦੇ ਮੈਨੂੰ ਵੀ ਬੁਲਾਇਆ ਜਾ ਸਕਦਾ ਸੀਗਾ। ਲੇਕਿਨ ਉਹਨਾਂ ਦਾ ਇੱਕ ਵਿਰੋਧ ਸੀ ਕਿ ਮੈਨੂੰ ਮੈਨੂੰ ਬੁਲਾਇਆ ਨਹੀਂ ਗਿਆ। ਲੇਕਿਨ ਤੁਹਾਨੂੰ ਆਹ ਤਾਂ ਤੁਸੀਂ ਲੋਕ ਸਮਝਦਾਰ ਹੋ, ਜਿਹੜੀ ਪਾਰਟੀ ਆਉਂਦੀ, ਜਦੋਂ ਜਿਹੜੀ ਪਾਰਟੀ ਕੰਮ ਕਰਦੀ ਹੈ, ਜਦੋਂ ਜਿਹੜੀ ਪਾਰਟੀ ਨੇ ਕੰਮ ਕਰਤਾ, ਨਵੀਂ ਪਾਰਟੀ ਆ ਗਈ, ਜਦੋਂ ਕੋਈ ਨਵੀਂ ਪਾਰਟੀ ਆ ਗਈ ਉਹ ਉਦਘਾਟਨ ਤਾਂ ਉਹੀ ਕਰੇਗੀ, ਕਿਉਂਕਿ ਕੋਈ ਵੀ ਕੰਮ ਜਿਹੜਾ ਹੁੰਦਾ ਵਾ, ਜਦੋਂ ਪਾਰਟੀ ਜਦੋਂ ਹਾਰਦੀ, ਦੂਜੀ ਪਾਰਟੀ ਜਦੋਂ ਸੱਤਾ 'ਚ ਆ ਜਾਂਦੀ ਹੈ, ਉਦਘਾਟਨ ਤਾਂ ਉਹਦਾ ਲਾਜ਼ਮੀ ਉਹਨੇ ਹੀ ਕਰਨਾ। ਕਿਉਂਕਿ ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਹੈ ਤੇ ਇਹ ਗੱਡੀਆਂ ਵੀ ਜਿਹੜੀਆਂ ਨੇ, ਸਮਾਰਟ ਗੱਡੀਆਂ ਵੀ ਜਿਹੜੀਆਂ ਨੇ ਪੁਲਿਸ ਨੂੰ ਦਿੱਤੀਆਂ ਗਈਆਂ, ਤਮਾਮ ਉਹ ਜਿਹੜੇ ਪੇਸ਼ੈਂਟ ਜਿਹੜੇ ਐਕਸੀਡੈਂਟਡ ਹੋਣਗੇ ਉਹਨਾਂ ਨੂੰ ਕਿਤਨਾ ਰਾਹਤ ਮਿਲ ਸਕੇ ਤਾਂ ਉਹਨਾਂ ਨੂੰ ਉਪਚਾਰ ਲਈ ਹਸਪਤਾਲ ਪਹੁੰਚਾਇਆ ਜਾ ਸਕੇ। ਲੇਕਿਨ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਇਹਦੇ ਵਿੱਚ ਕਿ ਅਗਰ ਕਾਂਗਰਸ ਨੇ ਬਣਾਇਆ ਤੇ ਕਾਂਗਰਸੀ ਸਰਕਾਰ ਰਹੀ ਨਹੀਂ, ਤੇ ਕਾਂਗਰਸ ਕਿਤੇ ਨਾ ਕਿਤੇ ਸ਼ੋਹਰਤ ਲੈ ਰਹੀ ਹੈ ਜਾਂ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਕੋਈ ਫਾਇਦਾ ਚੱਕਣ ਦੀ ਗੱਲ ਕਰ ਰਹੀ ਹੈ। ਇਹ ਤਸਵੀਰ ਹੈ ਕਿ ਐਮਪੀ ਦੇ ਇਲੈਕਸ਼ਨਾਂ ਤੇ ਐਮਪੀ ਸਾਹਿਬ ਤੁਹਾਨੂੰ ਯਾਦ ਆ ਗਈ ਤੇ ਐਮਪੀ ਸਾਹਿਬ ਹੁਣ ਤੁਸੀਂ ਬਾਹਰ ਆਣਾ ਸ਼ੁਰੂ ਕਰਤਾ। ਅਗਰ ਸਕੂਲ ਜਦੋਂ ਬਣ ਚੁੱਕਾ ਸੀਗਾ ਤਾਂ ਸਕੂਲ ਜਦੋਂ ਤੁਹਾਡੀ ਪਾਰਟੀ ਨੇ ਬਣਾਇਆ ਤੇ ਜਿਹੜੀ ਪਾਰਟੀ ਸੱਤਾ ਦੇ ਵਿੱਚ ਆ ਗਈ, ਉਦਘਾਟਨ ਤਾਂ ਉਹੀ ਕਰੇਗੀ। ਸ਼੍ਰੋਮਣੀ ਅਕਾਲੀ ਦਲ ਨੇ ਕੋਈ ਕੰਮ ਕੀਤੇ ਹੋਣਗੇ ਤਾਂ ਤੁਸੀਂ ਉਦੋਂ ਦਾ ਵਿਰੋਧ ਕੀਤਾ ਨਹੀਂ, ਤੁਸੀਂ ਸ਼੍ਰੋਮਣੀ ਅਕਾਲੀ ਦਲ ਵਾਲੇ ਤੋਂ ਬੁਲਾਇਆ ਨਹੀਂਗਾ। ਲੇਕਿਨ ਇਹ ਸਕੂਲ ਜਿਹੜਾ ਬਣਾਤਾ ਤੇ ਕਾਂਗਰਸ ਪਾਰਟੀ ਨੇ ਕ੍ਰੈਡਿਟ ਲੈਣ ਲੱਗੀ ਹੋਈ ਹੈ ਕਾਂਗਰਸ ਪਾਰਟੀ। ਇਹ ਤਾਂ ਸਾਰੇ ਜਾਣਦੇ ਨੇ ਕਿ ਕਰੋੜਾਂ ਦਾ ਕੰਮ ਜਿਹੜਾ ਕਾਂਗਰਸ ਪਾਰਟੀ ਨੇ ਕੀਤਾ ਸੀਗਾ, ਲੇਕਿਨ ਇਹਦੇ ਵਿੱਚ ਕ੍ਰੈਡਿਟ ਵਾਰ ਜਿਹੜਾ ਸ਼ੁਰੂ ਹੋ ਗਿਆ। ਸਕੂਲ ਐਜੂਕੇਸ਼ਨ ਜਿਹੜੀ ਦਿੱਤੀ ਜਾਵੇਗੀ ਬੱਚਿਆਂ ਨੂੰ ਦਿੱਤੀ ਜਾਣੀ ਸੀਗੀ, ਬੱਚਿਆਂ ਨੂੰ ਸਕੂਲ ਵਧੀਆ ਦਿੱਤਾ ਜਾਵੇ। ਸਕੂਲ ਦੇ ਉੱਤੇ ਕੋਈ ਲੜਾਈ ਜਾਂ ਪੋਲੀਟੀਕਲ ਲੜਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਬੱਚਿਆਂ ਨੇ ਪੜ੍ਹਨਾ, ਐਜੂਕੇਸ਼ਨ ਲੈਣੀ ਹੈ। ਐਜੂਕੇਸ਼ਨ ਦੇ ਵਿੱਚ ਸਕੂਲ ਨੂੰ ਉਹਨਾਂ ਡਿਲੇ ਹੋਊਗਾ, ਲੇਕਿਨ ਆਮ ਆਦਮੀ ਪਾਰਟੀ ਕੰਮ ਤਕਰੀਬਨ ਵਧੀਆ ਵੀ ਕਰ ਰਹੀ ਹੈ, ਕਿਉਂਕਿ ਕਈ ਐਸੇ ਉਦਘਾਟਨ ਕਰ ਰਹੀ ਹੈ। ਪੁਲਿਸ ਦੀ ਕਿਤੇ ਨਾ ਕਿਤੇ ਸਾਖ ਵੀ ਅ, ਅੱਗੇ ਵਧਾ ਰਹੀ ਹੈ। ਪੁਲਿਸ ਨੂੰ ਵੀ ਕਈ ਗੱਡੀਆਂ ਅਸੀਂ ਦਿੱਤੀਆਂ ਨੇ, ਥਾਣਿਆਂ ਦੇ ਵਿੱਚ ਨਵੀਕਰਨ ਹੋ ਰਿਹਾ ਵਾ। ਲੇਕਿਨ ਇੱਕ ਗੱਲ ਆ ਜਾਂਦੀ ਹੈ ਕਿ ਨਜ਼ਰਬੰਦ ਕਰ ਦਿੱਤਾ ਗਿਆ। ਬਿੱਟੂ ਸਾਹਿਬ ਕਹਿ ਰਹੇ ਕਿ ਮੈਨੂੰ ਨਜ਼ਰਬੰਦ ਕਰ ਦਿੱਤਾ ਗਿਆ, ਜਿਹੜੇ ਲੋਕਾਂ ਦੇ ਲਈ ਅਸੀਂ ਕੰਮ ਕੀਤੇ ਸੀਗੇ ਉਹ ਕੰਮ ਅਸੀਂ ਲੋਕਾਂ ਨੂੰ ਜੱਗ ਜ਼ਾਹਿਰ ਦਿਖਾਣੇ ਨੇ। ਲੇਕਿਨ ਇਹ 'ਚ ਇੱਕ ਵੱਡਾ ਸਵਾਲ ਆ ਜਾਂਦਾ ਕਿ ਲੋਕਾਂ ਨੂੰ ਜੱਗ ਜ਼ਾਹਿਰ ਤੁਸੀਂ ਸ- ਦਿਖਾਣੇ ਸੀਗੇ ਤਾਂ ਤੁਸੀਂ ਸੱਤਾ ਦੇ ਵਿੱਚ ਸੀਗੇ, ਪੰਜ ਸਾਲ ਐਮਪੀ ਰਹੇ ਹੋ, ਐਮਪੀ ਦੀ ਚੋਣਾਂ ਆ ਗਈਆਂ ਤੇ ਤੁਸੀਂ ਹੁਣ ਜਦੋਂ ਬਿਗਲ ਵੱਜਣਾ ਉਸ ਤੋਂ ਪਹਿਲੇ ਹੀ ਤੁਸੀਂ ਕਹਿਣਾ ਸ਼ੁਰੂ ਕਰਤਾ ਕਿ ਲੋਕਾਂ ਨੂੰ ਕੰਮ ਦਿਖਾਣੇ ਐਮਪੀ ਸਾਹਿਬ। ਫਿਰ ਤੁਸੀਂ ਸਾਢੇ ਚਾਰ ਸਾਲ ਗਏ ਕਿੱਥੇ ਸੀਗੇ? ਸਾਢੇ ਚਾਰ ਸਾਲ ਤੁਹਾਨੂੰ ਆਵਾਮ ਦਿਖੀ ਨਹੀਂ ਗੀ, ਆਵਾਮ ਦਿਖੀ ਨਹੀਂ ਗੀ। ਆਵਾ ਉਦਘਾਟਨ ਜਿਹੜੇ ਹੋਣ ਲੱਗੇ, ਤੁਹਾਡੀ ਸਰਕਾਰ ਨਹੀਂ ਰਹੀ ਤਾਂ ਹੁਣ ਤੁਸੀਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਸਕੂਲ ਤਾਂ ਬਣ ਕੇ ਤਿਆਰ ਹੋ ਗਿਆ, ਹੋਰ ਵੀ ਕਈ ਸਕੂਲ ਜਿਹੜੇ ਬਣ ਰਹੇ ਨੇ। ਉੱਨੀ ਵਾਰਡਾਂ ਦੇ ਵਿੱਚ ਪੰਦਰਾਂ ਸਕੂਲ ਜਿਹੜੇ ਬਣ ਰਹੇ ਨੇ, ਦੋ ਸਕੂਲ ਤਾਂ ਦੇ ਦਿੱਤੇ ਨੇ। ਆਜ਼ਾਦੀ ਤੋਂ ਬਾਅਦ ਕਾਂਗਰਸ ਨੇ ਕਾਲਜ ਵੀ ਦਿੱਤਾ ਸੀਗਾ, ਲੇਕਿਨ ਹੁਣ ਦੇਖਦੇ ਹਾਂ ਉਹ ਸਕੂਲਾਂ ਦੇ ਉੱਤੇ ਵੀ ਕੀ ਘਮਾਸਾਨ ਪੈਂਦਾ ਕਿ ਨਹੀਂ ਪੈਂਦਾ, ਇਹ ਤਾਂ ਸਮਾਂ ਹੀ ਦੱਸ ਸਕਦਾ ਹੈ। ਲੁਧਿਆਣਾ ਤੋਂ ਕੈਮਰਾ ਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.